ਹਾਂਜੀ ਬੜੇ ਅਹਿਮ ਮੁੱਦ ਤੇ ਅਸੀਂ ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪਿਛਲੇ ਮਹੀਨੇ ਵੀ ਅਸੀਂ ਇੱਕ ਜੁਲਾਈ ਦੇ ਮਹੀਨੇ ਅਰਾਊਂਡ 13 ਜੁਲਾਈ ਨੂੰ ਅਸੀਂ ਇੱਕ ਭੰਡਾਰੇ ਪੁਲ ਤੇ ਧਰਨਾ ਦਿੱਤਾ ਸੀਗਾ ਜਿਹਦੇ ਵਿੱਚ ਅਸੀਂ ਭੁੱਖ ਹੜਤਾਲ ਦੇ ਬੈਠੇ ਸੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੰਗਾਂ ਨੇ ਸੜਕਾਂ ਦੇ ਉੱਪਰ ਘੁੰਮਰੀਆਂ ਨੇ ਉਹਦੇ ਸੰਬੰਧ ਵਿੱਚ ਅਸੀਂ ਭੁੱਖ ਹੜਤਾਲ ਤੇ ਬੈਠੇ ਸੀ ਜਿਹਦੇ ਵਿੱਚ ਸਾਨੂੰ ਵਾਈਸ ਚੇਅਰਮੈਨ ਜਿਹੜੇ ਗਉਂ ਸੇਵਾ ਕਮਿਸ਼ਨ ਦੇ ਮਨੀਸ਼ ਅਗਰਵਾਲ ਜੀ ਉਹਨਾਂ ਦੇ ਆਸ਼ਵਾਸਨ ਤੇ ਉਹਦੇ ਨਾਲ ਨਾਲ ਕਾਰਪੋਰੇਸ਼ਨ ਦੇ ਜਿਹੜੇ ਉੱਚ ਅਧਿਕਾਰੀ ਆਏ ਸੀਗੇ ਉਹਨਾਂ ਦੇ ਆਸ਼ਵਾਸਨ ਤੇ ਅਸੀਂ ਉਹ ਹੜਤਾਲ ਖਤਮ ਕੀਤੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਇਲੀਗਲ ਡੇਰੀ ਵਾਲੇ ਜਿਸ ਤਰੀਕੇ ਦੇ ਨਾਲ ਲੋਗੜ ਚੌਕ ਦੇ ਵਿੱਚ ਗੋਹਾ ਛੱਡ ਰਹੇ ਨੇ ਉਹ ਵੀ ਚੁੱਕੀਆਂ ਜਾਣਗੀਆਂ ਤੇ ਡੇਰੀ ਵਾਲੇ ਤੇ ਵੀ ਕਾਰਵਾਈ ਕੀਤੀ ਜਾਏਗੀ ਲੇਕਿਨ ਅੱਜ ਕਾਫੀ ਦਿਨ ਬੀਤਣ ਦੇ ਬਾਅਦ ਵੀ ਕੋਈ ਵੀ ਜਿਹੜਾ ਰਿਜ਼ਲਟ ਸਰਕਾਰ ਵੱਲੋਂ ਨਹੀਂ ਮਿਲਿਆ ਇਹਨਾਂ ਮੁੱਦਾ ਜਿਹੜਾ ਅੱਜ ਅਸੀਂ ਉਹਦੇ ਨਾਲ ਜੋੜ ਰਹੇ ਹਾਂ ਉੱਥੇ ਪੰਡਾੜੀ ਬੋਲਦੇ ਅਸੀਂ ਇੱਕ ਚੀਜ਼ ਕਹੀ ਸੀ ਕਿ ਇੱਕ ਲੜਕੇ ਦੀ ਜਿਹੜੀ ਡੈਥ ਹੋਈ ਸੀਗੀ ਗੋਲ ਬਾਗ ਦੇ ਕੋਲ گاਉਂ ਦੇ ਨਾਲ ਐਕਸੀਡੈਂਟ ਹੋਣ ਦੇ ਕਾਰਨ ਅੱਜ ਉਹਨਾਂ ਦਾ ਪਰਿਵਾਰ ਮੇਰੇ ਨਾਲ ਬੈਠਾ ਹੋਇਆ ਹੈ ਮੇਰੇ ਨਾਲ ਉਹਨਾਂ ਦੇ ਬ੍ਰਦਰ ਉਹਨਾਂ ਦੇ ਮਿਸਿਸ ਨਾਲ ਬੈਠੇ ਨੇ ਉਸ ਲੜਕੇ ਦੀ ਉਮਰ 40 ਸਾਲ ਸੀ ਇਹਨਾਂ ਵੱਲੋਂ ਡੀਸੀ ਅੰਮ੍ਰਿਤਸਰ ਨੂੰ ਕਾਫੀ ਦਿਰ ਪਹਿਲਾਂ ਮੁਆਵਜ਼ੇ ਦੀ ਮੰਗ ਕੀਤੀ ਗਈ ਸੀ ਲੇਕਿਨ ਹੁਣ ਤੱਕ ਜਿਹੜਾ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ ਉਸ ਤੋਂ ਬਾਅਦ ਮਨੀਸ਼ ਅਗਰਵਾਲ ਜੀ ਦੇ ਕਹਿੰਦੇ ਕਾਰਪੋਰੇਸ਼ਨ ਦੇ ਜੇ ਕਮਿਸ਼ਨਰ ਨੇ ਉਹਨਾਂ ਨੂੰ ਵੀ ਇੱਕ ਦਰਖਾਸਤ ਜਿਹੜੀ ਮਾਰਕ ਕੀਤੀ ਗਈ ਲੇਕਿਨ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ ਅਸੀਂ 20 ਤਰੀਕ ਸ਼ੁੱਕਰਵਾਰ ਨੂੰ ਅੰਮ੍ਰਿਤਸਰ ਦੀਆਂ ਤੇ ਹੋਰ ਵੀ ਵੱਖਰੇ ਵੱਖਰੇ ਜ਼ਿਲ੍ਹੇ ਦੀਆਂ ਜਥੇਬੰਦੀਆਂ ਦੇ ਨਾਲ ਪੰਡਾਰੇ ਬੋਲਦੇ ਦੁਬਾਰਾ ਦੂਸਰੀ ਵਾਰੀ ਭੁੱਖਰ ਧਰ ਦੇ ਬੈਠਣਗੇ ਮੇਰੇ ਨਾਲ ਉਹਨਾਂ ਦਾ ਪੂਰਾ ਪਰਿਵਾਰ ਬੈਠੇਗਾ ਤੇ ਅਸੀਂ ਮੰਗ ਕਰਾਂਗੇ ਕਿ ਪ੍ਰੋਪਰ ਜਿਹੜਾ ਇਹਨਾਂ ਨੂੰ ਮੁਆਵਜ਼ਾ ਜੋ ਵੀ ਹੈ ਦਿੱਤਾ ਜਾਏ ਕਿਉਂਕਿ ਇਹਨਾਂ ਦੇ ਦੋ ਬੱਚੇ ਨੇ ਲੜਕੇ ਦੀ ਉਮਰ 7 ਸਾਲ ਹੈ ਤੇ 1 ਸਾਲ ਦੀ ਉਮਰ ਦੀ ਇਹਨਾਂ ਦੀ ਛੋਟੀ ਬੱਚੀ ਹੈ ਤੇ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਹਾਨੂੰ ਇਹ ਲੋਕ ਨਜ਼ਰ ਨਹੀਂ ਆ ਰਹੇ ਕਿ ਤੁਸੀਂ ਹੋਰ ਵੇਟ ਕਰ ਰਹੇ ਹੋ ਕਿ ਉੱਥੇ ਹੋਰ ਕਿਸੇ ਦਾ ਐਕਸੀਡੈਂਟ ਹੋਏ ਤੇ ਅਸੀਂ ਫੇਰ ਗੋਆ ਚੁੱਕੀਏ ਅਸੀਂ ਇਸ ਵਾਰ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਪਿਛਲੀ ਵਾਰੀ ਇਹਨਾਂ ਨੇ ਸਾਨੂੰ ਅਸੀਂ ਕਵਾਂਗੇ ਇੱਕ ਲਾਲੀਪਾਪ ਦੇ ਕੇ ਪੰਜਾਬ ਸਰਕਾਰ ਨੇ ਤੇ ਉਦੋਂ ਭੇਜ ਦਿੱਤਾ ਇਸ ਵਾਰ ਅਸੀਂ ਪੱਕੇ ਪੈਰੀ ਆਵਾਂਗੇ ਤੇ ਅਸੀਂ ਹੁਣੇ ਦੇਰ ਤੱਕ ਨਹੀਂ ਜਾਵਾਂਗੇ ਜਿੰਨਾ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਪ੍ਰਸ਼ੰਤਾ ਪਰ ਦੱਸੋ ਜੀ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਰਾਸ਼ਟ੍ਰਧਿਖ ਰਾਸ਼ਟ੍ਰ ਗੌਰਖਸ਼ਾ ਮਾਸੰਤ ਅੱਜ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਬਹੁਤ ਹੀ ਅਹਿਮ ਮੁੱਦੇ ਤੇ ਜਿਹੜਾ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਅਸੀਂ ਜੁਲਾਈ ਮਹੀਨੇ ਦੇ ਵਿੱਚ 13 ਤਰੀਕ ਨੂੰ ਇੱਕ ਭੰਡਾਰੇ ਪੁਲ ਤੇ ਧਰਨਾ ਦਿੱਤਾ ਸੀਗਾ ਭੁਖ ਹੜਤਾਲ ਤੇ ਬੈਠੇ ਸੀ ਜਿਹਦੇ ਵਿੱਚ ਅਸੀਂ ਮੰਗ ਰੱਖੀ ਸੀਗੀ ਕਿ ਜਿਹੜੀ ਲੋਗੜ ਚੌਂਕ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਗਵਾਂ ਬੈਠੀਆਂ ਨੇ ਕਰੀਬ 50 ਦੇ ਕੋਲ ਜਿਹੜੀਆਂ ਗਵਾਂ ਉੱਥੇ ਘੁੰਮਦੀਆਂ ਨੇ ਜਿਹਦੇ ਕਰਕੇ ਐਕਸੀਡੈਂਟ ਵੀ ਹੁੰਦੇ ਨੇ ਉਹਦੇ ਨਾਲ ਨਾਲ ਇਲੀਗਲ ਡੇਰੀ ਵਾਲੇ ਜਿਹੜੇ ਉਹ ਗਵਾਂ ਨੂੰ ਛੱਡਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਏ ਉਹਦੇ ਨਾਲ ਨਾਲ ਉਹ ਗਵਾਂ ਨੂੰ ਸੁਰੱਖਿਤ ਉਥੋਂ ਚੁੱਕ ਕੇ ਤੇ ਗਊਸ਼ਾਲਾ ਦੇ ਵਿੱਚ ਪਹੁੰਚਾਇਆ ਜਾਏ ਲੇਕਿਨ ਪੰਜਾਬ ਸਰਕਾਰ ਵੱਲੋਂ ਵਾਈਸ ਚੇਅਰਮੈਨ ਗਊ ਸੇਵਾ ਕਮਿਸ਼ਨ ਦੇ ਮਨੀਸ਼ ਅਗਰਵਾਲ ਜੀ ਉਸ ਟਾਈਮ ਮੌਕੇ ਤੇ ਆਏ ਉਹਨਾਂ ਦੇ ਨਾਲ ਨਾਲ ਕਾਰਪੋਰੇਸ਼ਨ ਦੇ ਜਿਹੜੇ ਉੱਚ ਅਧਿਕਾਰੀ ਉੱਥੇ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਸਾਨੂੰ ਕਿਹਾ ਕਿ ਅਸੀਂ ਡੇਰੀ ਵਾਲੇ ਤੇ ਵੀ ਕਾਰਵਾਈ ਕਰ ਰਹੇ ਹਾਂ ਤੇ ਗਊਆਂ ਵੀ ਸਾਰੀਆਂ ਅਸੀਂ ਅੱਜ ਦੀ ਅੱਜ ਚੁੱਕ ਕੇ ਤੇ ਗਊਸ਼ਾਲਾ ਭੇਜਾਂਗੇ ਨਾ ਦੇ ਲੋਗੜ ਚੌਂਕ ਦੀਆਂ ਗਊਆਂ ਚੁੱਕੀਆਂ ਗਈਆਂ ਤੇ ਨਾ ਹੀ ਡੇਰੀ ਵਾਲਿਆਂ ਤੇ ਅੰਮ੍ਰਿਤਸਰ ਤੇ ਕਿਸੇ ਦੇ ਵੀ ਜਿਹੜੀ ਕਾਰਵਾਈ ਕੀਤੀ ਗਈ ਇਹ ਜਿੰਨੀਆਂ ਵੀ ਡੇਰੀਆਂ ਸ਼ਹਿਰ ਦੇ ਵਿੱਚ ਚੱਲ ਰਹੀਆਂ ਸਾਬ ਇਲੀਗਲ ਚੱਲ ਰਹੀਆਂ ਨੇ ਤੇ ਕਰਪਸ਼ਨ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਜਿਹੜੀ ਆ ਹੋ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਮੇਰੇ ਨਾਲ ਅੱਜ ਇੱਕ ਪਰਿਵਾਰ ਮੌਜੂਦ ਹੈ ਅਸੀਂ ਭੰਡਾਰੀ ਪੁੱਲ ਤੇ ਵੀ ਇੱਕ ਜ਼ਿਕਰ ਕੀਤਾ ਸੀ ਕਿਲ ਗੋਲ ਬਾਗ ਦੇ ਕੋਲ ਦੋ ਤਰੀਕ ਨੂੰ ਇੱਕ ਲੜਕੇ ਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ گاਉਂ ਦੇ ਨਾਲ ਐਕਸੀਡੈਂਟ ਹੋਣ ਕਾਰਨ ਅੱਜ ਉਹ ਪਰਿਵਾਰ ਮੇਰੇ ਕੋਲ ਬੈਠਾ ਹੋਇਆ ਹੈ ਉਹਨਾਂ ਦੇ ਬ੍ਰਦਰ ਮੇਰੇ ਕੋਲ ਬੈਠੇ ਨੇ ਉਹਨਾਂ ਦੇ ਮਿਸਿਸ ਮੇਰੇ ਕੋਲ ਬੈਠੇ ਨੇ ਇਹਨਾਂ ਨੇ 11 ਜੁਲਾਈ ਨੂੰ ਇੱਕ ਜਿਹੜੀ ਡੀਸੀ ਆਫਿਸ ਲੈਟਰ ਦਿੱਤੀ ਸੀ ਕਿ ਇਹਨਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਦਿੱਤਾ ਜਾਏ ਲੇਕਿਨ ਅੱਜ ਦੀ ਤਰੀਕ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਬਹੁਤ ਹੀ ਸ਼ਰਮ ਦੀ ਗੱਲ ਹੈ ਕਿਉਂਕਿ ਇਹਨਾਂ ਦੇ ਦੋ ਛੋਟੇ ਬੱਚੇ ਨੇ ਇੱਕ ਜਿਹੜਾ ਬੇਟਾ ਵਾ 7 ਸਾਲ ਦਾ ਇੱਕ ਛੋਟੀ ਗੁੜੀਆ ਵਾ 1 ਸਾਲ ਦੀ ਕੀ ਸਰਕਾਰ ਨੂੰ ਮੈਂ ਸਭ ਤੋਂ ਪਹਿਲਾਂ ਇੱਥੇ ਕਹਾਂਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਆਮ ਲੋਕਾਂ ਦੇ ਹਿੱਤ ਵਿੱਚ ਬਣਾਈ ਗਈ ਸੀ ਅੱਜ ਆਮ ਲੋਕ ਇਹ ਆਮ ਲੋਕ ਨੇ ਜਿਹੜੇ ਤੁਹਾਨੂੰ 11 ਚੀਜ਼ਾਂ ਦੇ ਕਾਉਂਸਲਸ ਭਰ ਰਹੇ ਨੇ ਕਰੋੜਾ ਰੁਪਈਆ ਜਿਹੜਾ ਤੁਹਾਡੇ ਕੋਲ ਅਕਾਊਂਟ 'ਚ ਪਿਆ ਹੋਇਆ ਇਹਨਾਂ ਦਾ ਹਸਬੰਦ ਵੀ ਉਹ ਕਾਉਂਸਲਸ ਭਰਦਾ ਹੈ ਉਹਨਾਂ ਦੇ ਬ੍ਰਦਰ ਵੀ ਭਾਰ ਰਹੇ ਨੇ ਅਸੀਂ ਲੋਕ ਵੀ ਭਾਰ ਰਹੇ ਆ ਤੇ ਅੱਜ ਇਹਨਾਂ ਨੂੰ ਤੁਸੀਂ ਦੇਖ ਲਓ ਕਰੀਬ 2 ਮਹੀਨੇ ਹੋਣ ਵਾਲੇ ਆ ਇਹਨਾਂ ਨੂੰ ਇਨਸਾਫ ਦੀ ਮੰਗ ਕਰਦੇ ਹੋਏ ਹਾਲੇ ਤੱਕ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਅਸੀਂ ਇਨ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ 20 ਤਰੀਕ ਸ਼ੁੱਕਰਵਾਰ ਅਸੀਂ ਭੰਡਾਰੇ ਪੁਲ ਤੇ ਦੁਬਾਰਾ ਭੁਖੜਤਾਲ ਤੇ ਬੈਠਾਂਗੇ ਤੇ ਸਾਡੀਆਂ ਦੋ ਹੀ ਮੰਗਾਂ ਇਸ ਵਾਰ ਰਹਿਣਗੀਆਂ ਸਭ ਤੋਂ ਪਹਿਲੀ ਮੰਗ ਕਿ ਇਹ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਏ ਤਾਕੀ ਇਹਨਾਂ ਦਾ ਫਿਊਚਰ ਜਿਹੜਾ ਸਿਕਿਉਰ ਹੋ ਸਕੇ ਕਿਉਂਕਿ ਜਿਹੜਾ ਜੀ ਚੱਲ ਗਿਆ ਸਰਕਾਰ ਉਹ ਤੇ ਨਹੀਂ ਲਿਆ ਸਕਦੀ ਗਿਆ ਸਰਕਾਰ ਦੀ ਅਣਗਹਿਲੀ ਕਰਕੇ ਹੀ ਆ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਸੀ ਉਥੋਂ ਗੋਆ ਚੁਕਨੀਆਂ ਮੈਂ ਕਵਾਂਗਾ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤ ਹੋਣਾ ਪੈਣਾ ਹੈ ਕਿ ਇਹ ਜਿਹੜੇ ਕਾਰਪੋਰੇਸ਼ਨ ਦੇ ਜਿਹੜੇ ਜਿਨ੍ਹਾਂ ਦੀ ਡਿਊਟੀ ਹੁੰਦੀ ਆ ਉਥੋਂ ਗੋਆ ਚੁਕਨ ਦੀ ਉਹਨਾਂ ਦੀ ਅਣਗਹਿਲੀ ਦੇ ਕਰਕੇ ਜਿਹੜੀ ਉਹ ਡੈਥ ਹੋਈ ਹੈ ਉਹਨਾਂ ਦੇ ਵੀ ਐਫਆਈਆਰ ਹੋਣੀ ਚਾਹੀਦੀ ਆ ਉਹਨਾਂ ਨੂੰ ਬਰਖਾਸਤ ਕਰ ਦੇਣਾ ਚਾਹੀਦਾ ਆਪਣੀ ਡਿਊਟੀ ਤੋਂ ਤੇ ਅਸੀਂ ਇਹਨਾਂ ਦੇ ਨਾਲ ਆ ਦੂਸਰੀ ਮੰਗ ਅੰਮ੍ਰਿਤਸਰ ਸ਼ਹਿਰ ਚ ਜਿਹੜੀਆਂ ਗਵਾਂ ਕੁੰਬਰੀਆਂ ਨੇ ਖਾਸ ਕਰਕੇ ਲੋਹੜ ਚੌਂਕ ਚ ਜਿਹੜੀਆਂ ਨੇ ਸਾਰੀਆਂ ਉਸ ਦਿਨ ਜੇ ਚੁੱਕੀਆਂ ਜਾਣਗੀਆਂ ਉਸ ਡੇਰੀ ਵਾਲੇ ਦੇ ਜੇ ਕਾਰਵਾਈ ਹੋਏਗੀ ਤੇ ਅਸੀਂ ਉਤੋਂ ਉਠਾਂਗੇ ਨਹੀਂ ਤੇ ਅਸੀਂ ਭੁਖਰਤਾ ਤੇ ਉਹਨਾਂ ਦੇ ਤੱਕ ਬੈਠੇ ਰਾਂਗੇ ਜਿੰਦੇ ਤੱਕ ਮੰਗ ਪੂਰੀ ਨਹੀਂ ਹੋਈ ਇਹ ਹਮ ਤੋਂ ਕਾਮਰੇਟ ਵਿਜੇ ਵੀ ਜਿਹੜੀ ਸੁਭਲ अरोड़ा ਦੀ ਜਿਹੜੀ ਡੈਥ ਹੋਈ ਏ ਵੀ ਗਾਉਂ ਦੇ ਨਾਲ ਐਕਸੀਡੈਂਟ ਹੋਣ ਕਰਕੇ ਹੋਈ ਏ ਤੇ ਡੀਸੀ ਸਾਹਿਬ ਨੂੰ 1575/1172024 ਨੂੰ ਇੱਕ ਡੀਸੀ ਸਾਹਿਬ ਨੂੰ ਮੰਗਪਤਾ ਦਿੱਤਾ ਸੀ ਉਸ ਤੋਂ ਬਾਅਦ 1499/582024 ਤਹਿਸੀਲ ਬਨ ਤੇ ਐਸਡੀਐਮ ਸਾਹਿਬ ਨੂੰ ਵੀ 4303882024 ਨੂੰ ਓਕੇ ਤੇ ਇੱਕ 1407 ਐਸਡੀਐਮ ਨੂੰ ਇੱਕ ਮੰਗ ਦਿੱਤੇ ਸੀ ਕਿ ਉਸ ਪਰਿਵਾਰ ਦੇ ਜਿਹੜੇ ਛੋਟੇ-ਛੋਟੇ ਬੱਚੇ ਦੇ ਜਿਨ੍ਹਾਂ ਦਾ ਸਹਾਰਾ ਜਿਹੜਾ ਵੇ ਉਹ ਜਿਹੜੀਆਂ ਛੜਕਾਂ ਦੇ گاਉਂਾਂ ਤੇ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹੈ ਜਿਹੜੀ ਮਲੀ ਭੁਗਤੀ ਦੇ ਨਾਲ ਇਹਨਾਂ ਨਾਲ ਜਿਹੜੇ ਗਉਂ ਡੇਰੀ ਵਾਲਿਆਂ ਦੇ ਨਾਲ ਨਾਲੇ ਨੇ ਇਹਨਾਂ ਦੀ ਵਜ੍ਹਾ ਦੇ ਨਾਲ ਉਹਨਾਂ ਦੀ ਉਸ ਉਸ ਬੱਚੇ ਦੇ ਬਾਪ ਦੀ ਮੌਤ ਹੋ ਗਈ ਹੈ ਜੋ ਕਿ ਸਰਕਾਰ ਨੇ ਅਜੇ ਤੱਕ ਕੋਈ ਮੁਆਜਾ ਮੁਆਜਾ ਨਹੀਂ ਦਿੱਤਾ ਕਿਉਂਕਿ ਇੱਕ 7 ਸਾਲ ਦਾ ਉਹਦਾ ਬੇਟਾ ਤੇ ਇੱਕ ਸਾਲ ਦੀ ਬੇਟੀ ਹੈ ਵੇਖੋ ਜਿਸ ਤੇ ਬੱਚਿਆਂ ਤੋਂ ਬਾਪ ਦਾ ਸਹਾਰਾ ਉੱਠਿਆ ਹੈ ਉਠ ਚੁੱਕਾ ਵੇ ਹਜੇ ਤੱਕ ਵੀ ਪ੍ਰਸ਼ਾਸਨ ਕੰਮ ਕਰਨ ਦੀ ਨੀਂਦ ਸੁੱਤਾ ਪਿਆ ਵੇ ਮੇਰੀ ਪ੍ਰਸ਼ਾਸਨ ਦੇ ਅੱਗੇ ਮੰਗੇ ਤੇ ਪੰਜਾਬ ਸਰਕਾਰ ਦੇ ਅੱਗੇ ਵੀ ਮੰਗੇ ਵੀ ਜਿੰਨੀ ਵੀ ਇਸ ਪਰਿਵਾਰ ਦੇ ਜਿਹੜੇ ਬੱਚੇ ਦੀ ਡੈਥ ਹੋਈ ਏ ਉਸ ਪਰਿਵਾਰ ਨੂੰ ਵੱਧ ਤੋਂ ਵੱਧ ਜਿਹੜੀ ਉਹਦੀ ਮਦਦ ਕੀਤੀ ਜਾਵੇ ਕਿਉਂਕਿ ਉਹ ਆਪਣੇ ਬੱਚੇ ਦਾ ਭਵਿੱਖ ਬਾਰੇ ਸੋਚ ਸਕੇ ਇਸ ਲਈ ਜਾਹ ਸੰਘਰਸ਼ ਜਾਹ ਜਨ ਮੇਰਾ ਨਾਮ ਕਰਨਾ ਲੋੜਾ ਤੇ ਮੈਂ ਸੁਭਲੁਰਾ ਦਾ ਛੋਟਾ ਬ੍ਰਦਰ ਮੇਰੇ ਭਰਾ ਦਾ ਇੱਕ ਐਕਸੀਡੈਂਟ ਹੋਇਆ ਸੀ ਲੱਗਰ ਤੇ ਇੱਕ ਗਾਂ ਦੇ ਅੱਗੇ ਆ ਕੇ ਜਿਸ ਦੇ ਵਿੱਚ ਮੋਤ ਹੋ ਗਏ ਜੀ ਦੋ ਦੋ ਜਲਾਈ ਦੋ ਤੇ ਸੀ 11 ਤਰੀਕ ਨੂੰ ਇੱਕ ਮੰਗ ਫਿੱਟ ਡੀਸੀ ਸਾਹਿਬ ਨੂੰ ਦਿੱਤਾ ਹੈ ਤੇ ਹਜੇ ਤੱਕ ਕੋਈ ਕੁਐਸ਼ਨ ਨਹੀਂ ਆਇਆ ਉਸ ਤੋਂ ਬਾਅਦ ਇੱਕ ਮਨੀਸ਼ ਅਗਰ왈 ਜੀ ਨੇ ਸਾਡੇ ਕੋ ਵੀ ਅਸੀਂ ਗਏ ਸੀ ਉਹਨੇ ਤੋਂ ਇਹ ਜੀ ਤਮੰਗਤ 19 ਅਗਸਤ ਨੂੰ ਅਸੀਂ ਉਹਨਾਂ ਦਿੱਤਾ ਹੈ ਤੇ ਉਹਨੇ ਅੱਗੇ ਕਮਿਸ਼ਨਰ ਨੂੰ ਦੇ ਮਿਲ ਲਿੰ ਕਿਹਾ ਸੀ ਕਮਿਸ਼ਨਰਾਂ ਨੇ ਮਿਲ ਕੇ ਆਏ ਪਰ ਹੇਤਾ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ ਕੀ ਆਸ਼ਵਾਸ਼ਣ ਦਵਾਇਆ ਗਿਆ ਸੀ ਮਨੀਸ਼ਾ ਕਹਿੰਦਾ ਆਸ਼ਵਾਸ਼ਣ ਕਿਹਾ ਕਿ ਤੁਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਲਓ ਤੇ ਉਹ ਜਿਹੜੇ ਬੰਦੇ ਮਾਜਾ ਤੁਹਾਨੂੰ ਦਿੱਤਾ ਜਾਏਗਾ ਪਰ ਹੇਤਾ ਕੋਈ ਕੋਈ ਕਾਰਵਾਈ ਨਹੀਂ ਨਾ ਕੋਈ ਮੈਸੇਜ ਆਇਆ ਨਾ ਕੋਈ ਫੋਨ ਆਇਆ ਉਹਨਾਂ ਦਾ ਹੁਣ ਕੀ ਮੰਗ ਕੇ ਕਰਦੇ ਹੋ ਤੁਸੀਂ ਪ੍ਰਸ਼ਾਸਨ ਮੰਗ ਲਈ ਹੈ ਕਿ ਤਿੰਨ ਚਾਨਣਪੁਰ ગામ ਮਾਜਾ ਦਿੱਤਾ ਜਾਵੇ ਤਾਂ ਕਿ ਉਹਨਾਂ ਦੇ ਛੋਟੇ ਬੱਚੇ ਅਮਰਾ ਦੇ ਉਹਨਾਂ ਦਾ ਫਿਚਰ ਸਕੇ ਵਰਸਕੇ ਅੱਜ ਤੁਸੀਂ ਰੋਹਨ ਜੀ ਕੋਲ ਆਇਓ ਕਿ ਅਸ਼ੋਸ਼ਣ ਲੈ ਕੇ ਰੋਹਨ ਜੀ ਦਾ ਸਨ ਅਸ਼ਵਾਸਾ ਦਿੱਤਾ ਕਿ ਅਸੀਂ ਇੱਕ 20 ਤਰੀਕ ਨੂੰ ਧੰਨਾ ਲਾਵਾਂਗੇ ਪ੍ਰੋਟੈਸਟ ਕਰਾਂਗੇ ਅਸੀਂ ਇੱਕ ਕੋ ਘਰਤਾਲ ਦਾ ਤੇ ਉੱਥੇ ਅਸੀਂ ਆਪਣੀ ਜਿਹੜੀ ਮੰਗਾਂ ਕੀ ਉਹ ਸਰਕਾਰ ਦੇ ਅੱਗੇ ਰੱਖਾਂਗੇ ਜਿੰਨੇ ਕ ਸਾਡੀ ਮੰਂਗਾਂ ਨਹੀਂ ਪੂਰੀ ਕਰਨਗੇ ਅਸੀਂ ਨਹੀਂ ਉਠਾਂਗੇ ਤਾਂ ਮੈਂ ਰਾਸ਼ਟਰੀ ਤੁਮ ਰਖਤ ਕਰਤੂ ਸ਼ਿਵ ਕੁਮਾਰ ਆਪਣਾ ਜਿਹੜੀ ਆਪਣਾ ਐਕਸੀਡੈਂਟ ਹੋਇਆ ਸੀ ਇਹ ਇਹਨਾਂ ਦਾ ਸ਼ੁਭ ਅਰੋੜਾ ਜੀ ਦਾ ਮੈਂ ਉਹਨਾਂ ਕਰਕੇ ਤੁਹਾਨੂੰ ਇੱਕ ਡੀਸੀ ਸਾਹਿਬ ਨੂੰ ਵੀ ਇਹਨਾਂ ਨੇ ਮੰਗ ਪੱਤਰ ਦਿੱਤਾ ਸੀ ਏ ਤੇ ਮਨੀਸ਼ ਅਗਰਵਾਲ ਜੀ ਨੂੰ ਵੀ ਦਿੱਤਾ ਸੀ ਏ ਕਿ ਜਿਨ੍ਹਾਂ ਨੇ ਉਹਨਾਂ ਨੇ ਅੱਜ ਤੱਕ ਹੁਣੇ ਤੱਕ ਕੋਈ ਵੀ ਕੋਈ ਸੂਝਬੂਝ ਦੇ ਨਾਲ ਇਹਨਾਂ ਦਾ ਕੋਈ ਵੀ ਨਈਏ ਕੀਤਾ ਜੀ ਕਿ ਮੰਗ ਕਿ ਅਸੀਂ ਇਹ ਮੰਗ ਕਰਦੇ ਆਂ ਕਿ ਇਹਨਾਂ ਨੂੰ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਤੇ ਸਰਕਾਰ ਦਾ ਪਹਿਲਾ ਨਾਰਾ ਸੀ ਏ ਕਿ ਹਰ ਘਰ ਨੌਕਰੀ ਦੇਵਾਂਗੇ ਜੀ ਇਨਾਂ ਨੂੰ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਮਿਸਿਸ ਨੂੰ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਦਾ ਜੋ ਵੀ ਮੁਆਵਜ਼ਾ ਹੈ ਕਾਰਪੋਰੇਸ਼ਨ ਨੂੰ ਪਹਿਲ ਦੀ ਆਧਾਰ ਦੇ ਉੱਤੇ